ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਜਦੋਂ ਗੁਰੂ ਨਾਨਕ ਦੇਵ ਜੀ ਬਈ ਨਦੀ ਤੋਂ ਬਾਹਰ ਆਏ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਨਾਰਾ ਲਾਇਆ ਨਾ ਕੋਈ Hindu ਨਾ Musalman ਗੁਰੂ ਜੀ ਨੇ ਸਮਝਾਇਆ ਕਿ Hindu Musalman ਵਾਲੇ ਵਿਤਕਰੇ ਛੱਡ ਦੋ ਪ੍ਰਮਾਤਮਾ ਨੂੰ ਸਾਰੇ ਲੋਕਾਂ ਵਿੱਚ ਦੇਖੋ ਇੱਕ ਅਕਾਲ ਪੁਰਖ ਨੂੰ ਯਾਦ ਕਰੋ ਜੋ ਸਭ ਅੰਦਰ ਵਸ ਰਹਾ ਹੈ ਜਦੋਂ ਸultanpur ਦੇ ਨਵਾਬ ਦੌਲਤਖਾਨ ਅਤੇ ਕਾਜੀ ਨੇ ਗੁਰੂ ਜੀ ਦੀ ਇਹ ਗੱਲ ਸੁਣੀ ਤਾਂ ਕਹਿਣ ਲੱਗੇ ਗੁਰੂ ਜੀ ਜੇ ਤੁਹਾਨੂੰ ਹਿੰਦੂਆਂ ਤੇ ਮੁਸਲਮਾਨਾਂ ਅੰਦਰ ਇੱਕੋ ਰੱਬ ਦਿਸਦਾ ਹੈ ਤਾਂ ਆਓ ਸਾਡੇ ਨਾਲ ਰੜਕੇ ਨਮਾਜ਼ ਪੜੋ ਸਤ ਗੁਰ ਨਵਾਬ ਤੇ ਕਾਜੀ ਨਾਲ ਤੁਰ ਪਏ ਮਸਜਿਦ ਵਿੱਚ ਸਾਰੇ ਮੁਸਲਮਾਨ ਇਕੱਠੇ ਹੋਏ ਸਭ ਦੇ ਅੱਗੇ ਖਲੋ ਕੇ ਕਾਜੀ ਨੇ ਨਮਾਜ਼ ਪੜ੍ਹਨੀ ਸ਼ੁਰੂ ਕੀਤੀ ਗੁਰੂ ਜੀ ਵੀ ਉਸ ਦੇ ਕੋਲ ਖੜੇ ਹੋ ਗਏ ਤੇ ਲੱਗੇ ਕਾਜੀ ਦੇ ਚਿਹਰੇ ਨੂੰ ਪੜਨ ਸਤਗੁਰੂ ਨੇ ਕਾਜੀ ਵੱਲ ਤੱਕਿਆ ਤੱਕ ਕੇ ਹੱਸ ਪਏ ਉਹਨਾਂ ਨੂੰ ਸਾਫ਼ ਦਿਖ ਰਹਾ ਸੀ ਕਿ ਕਾਜੀ ਦਾ ਮਨ ਉੱਥੇ ਹਾਜ਼ਰ ਨਹੀਂ ਸੀ ਮੁਸਲਮਾਨ ਮੁਸਲਮਾਨ ਨਿਰਾਜ਼ ਸੀ ਉਹਨਾਂ ਦਾ ਧਰਮ ਸਥਾਨ ਸੀ ਸੁਲਤਾਨਪੁਰ ਦਾ ਸਭ ਤੋਂ ਵੱਡਾ ਹਾਕਮ ਉੱਥੇ ਹਾਜ਼ਰ ਸੀ ਵੱਡਾ ਕਾਜੀ ਸੈਂਕੜੇ ਮੁਸਲਮਾਨਾਂ ਸਮੇਤ ਆਵਾਜ਼ ਵਿੱਚ ਸਾਮਰ ਸੀ ਏ ਗੁਰੂ ਜੀ ਵਰਗੇ ਸੂਰਮੇ ਦਾ ਹੀ ਕੰਮ ਸੀ ਕਿ ਨਮਾਜ਼ ਪੜਦੇ ਕਾਜੀ ਪਾਸ ਖਲੋ ਕੇ ਉਸ ਦਾ ਹਾਸਾ ਉਡਾਉਣ ਗੁਰੂ ਜੀ ਤਾਂ ਸੱਚ ਨੂੰ ਸੱਚ ਕਹਿਣਾ ਜਾਣਦੇ ਸਨ ਖਰੀ ਖਰੀ ਗੱਲ ਕਹਿਣ ਤੋਂ ਡਰਦੇ ਨਹੀਂ ਸਨ ਡਰ ਉਹਨਾਂ ਦੇ ਜੀਵਨ ਵਿੱਚ ਹੈ ਹੀ ਨਹੀਂ ਸੀ ਕਾਜੀ ਕਿਵੇਂ ਸਹਾਰ ਸਕਦਾ ਸੀ ਕਿ ਕੋਈ ਉਸ ਦਾ ਹਾਸਾ ਉਡਾਏ ਉਸ ਨੇ ਨਮਾਜ਼ ਖਤਮ ਹੋ ਤੀ ਨਵਾਬਾਗ੍ਹਗੇ ਗिला ਕੀਤਾ ਜਦੋਂ ਗੁਰੂ ਜੀ ਨੇ ਪੁੱਛਿਆ ਗਿਆ ਕਿ ਤੁਸੀਂ ਨਵਾਜ਼ ਕਿਉਂ ਨਹੀਂ ਪੜੀ ਤਾਂ ਹਸਣ ਦਾ ਕਾਰਨ ਕੀ ਸੀ ਤਾਂ ਗੁਰੂ ਜੀ ਨੇ ਉੱਤਰ ਦਿੱਤਾ ਮੈਂ ਨਵਾਜ਼ ਕਿਸ ਦੇ ਨਾਲ ਪੜਦਾ ਕਾਜੀ ਸਹਿਮੂਹ ਤਾਂ ਨਵਾਜ਼ ਪੜ ਰਹੇ ਸਨ ਪਰ ਇਹਨਾਂ ਦਾ ਮਨ ਨਵਾਜ਼ ਵਿੱਚ ਨਹੀਂ ਸੀ ਇਹਨਾਂ ਦਾ ਮਨ ਤਾਂ ਘਰ ਪੂਜਾ ਹੋਇਆ ਸੀ ਕਿਧਰੇ ਨਵਾਂ ਜੰਮਿਆ ਬਛੇਰਾ ਬੇੜੇ ਵਿੱਚ ਲਈ ਖੋਹੀ ਵਿੱਚ ਨਾ ਡਿੱਗ ਪਵੇ ਗੁਰੂ ਜੀ ਦਾ ਗੁਰੂ ਜੀ ਸਮਝਾ ਰਹੇ ਸਨ ਕਿ ਇਸ ਗੱਲ ਦਾ ਕੀ ਲਾਭ ਕੀ ਨਿਰੀ ਜੀਵ ਹੀ ਕੋਈ ਲਫ਼ਜ਼ ਪੜੀ ਜਾਏ ਜੇ ਮਾਣਾ ਪ੍ਰਭੂ ਨਾਲ ਨਹੀਂ ਜੋੜਿਆ ਤਾਂ ਐਸੀ ਨਿਵਾਜ਼ ਸੱਚੀ ਕਿਵੇਂ ਹੋਈ ਇਹ ਗੱਲ ਸਭ ਦੀ ਸਮਝ ਵਿੱਚ ਆ ਗਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ